ਸਰ ਅੱਜ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੈ ਪ੍ਰੋਗਰਾਮ ਦੇ ਚੈੱਕਿੰਗ ਦਾ ਸਵਧੀ ਮਾਂਜੋਗ ਬੀਜੀਪੀ ਸਾਹਿਬ ਵੱਲੋਂ ਕੁਝ ਦਿਨਾਂ ਬਾਅਦ ਆਪਰੇਸ਼ਨ ਚੱਲਦੇ ਆ ਜਿਵੇਂ ਕਾਸੋ ਆਪਰੇਸ਼ਨ ਕਿਹਾ ਜਾਂਦਾ ਵਕਫ ਵਕਤਰਾਂ ਤੇ ਹੁੰਦੇ ਆ ਅੱਜ ਸਪੈਸ਼ਲੀ ਇਹਦਾ ਆਪਰੇਸ਼ਨ ਹੈ ਉਹ ਸਿਟੀ ਸਿਲਿੰਗ ਕਰਕੇ ਡਿਸਟ੍ਰਿਕਟ ਸਿਲਿੰਗ ਕਰਕੇ ਇੰਟਰ ਸਟੇਟ ਚੈਕਿੰਗ ਚੱਲ ਰਹੀ ਹੈ इन्हें प्राइमरी टारगेट है नशे जिमें आप पता ही है कि गैंगस्टर एक्टिविटीज हो चल रही है। नशे हथियार इन्होंमरी चैक करते हैं और अज सारा डिस्ट्रिक्ट जो है मान योग डी जी साहब के ऑर्डर न इंटरस्टेड नवर देंगे ਕਿੰਨੇ ਫੋਰਸਾ ਕਿੰਨੇ ਨਾਕੇ ਨੇ ਕੁੱਲ ਜਿਹੜੇ ਲਗਾਏਗੇ ਮੇਰੇ ਕੋਲ ਸੁਪਰਵੀਜ਼ਨ ਫਿਲਹਾਲ ਦੋ ਦੀ ਹੈ ਲਾਈਕ ਇਹ ਤੁਸੀਂ ਦੇਖ ਹੀ ਰਹੇ ਹੋ ਅਸੀਂ ਆਕ ਕੇ ਜਾਣੇ ਆਂ ਔਰ ਜਿਹੜੇ ਇੱਕ ਨਾਟਾ ਦੂਸਰਾ ਮੇਰੇ ਅੰਡਰ ਕੋਲ ਹੈਗਾ ਉਹ ਲਿੰਕ ਰੋਡ ਤੇ ਉੱਥੇ ਛੇ ਆਣਗੇ ਇਹ ਕੋਈ ਕਬਰੀ ਸੈਲਾ ਕੋਈ ਫਿਲਹਾਲ ਨਹੀਂ ਹੋਈ ਹੋ ਜੇ ਕਿ ਜੇ ਦੇਖੋ ਗਲਤ ਅਸੀਂ ਕਰਨਾ ਨਹੀਂ ਮਿਲ ਗਿਆ ਛੱਡਣਾ ਨਹੀਂ